ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਖੁਸ਼ੀ ਚੋਪੜਾ। ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਲੋਕਾਂ ਦੀ ਸ਼ਿਕਾਇਤ ਦੇ ਉੱਪਰ ਜੋ ਕਿ Lineman ਬਿਜਲੀ ਠੀਕ ਕਰਨ ਪਹੁੰਚਦਾ ਹੈ ਤਾਂ ਉਸ ਨੂੰ ਕਰੰਟ ਲੱਗ ਜਾਂਦਾ ਹੈ ਤੇ ਕਰੰਟ ਲੱਗਣ ਦੇ ਕਾਰਨ ਜੋ ਵਿਅਕਤੀ ਸੀਗਾ ਉਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਜੋ ਹਾਦਸਾ ਹੈ ਲੁਧਿਆਣਾ ਦੇ ਸਾਹਨੇਵਾਲ ਇਲਾਕੇ ਦੇ ਵਿੱਚ ਹੋਇਆ, ਜਦੋਂ ਕਿ ਇੱਕ Lineman ਬਿਜਲੀ ਠੀਕ ਕਰਨ ਪਹੁੰਚਦਾ ਹੈ ਤਾਂ ਉੱਥੇ ਹੀ ਉਸ ਨੂੰ ਕਰੰਟ ਲੱਗ ਜਾਂਦਾ ਹੈ ਤੇ ਇਸ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਜੇਕਰ Lineman ਦੀ ਪਛਾਣ ਦੀ ਗੱਲ ਕਰੀਏ ਤਾਂ ਸੰਜੇ ਸ਼ਾਹ ਦੱਸਿਆ ਜਾ ਰਿਹਾ, ਜਿਸ ਦੀ ਉਮਰ ਮਹਿਜ਼ ਪੰਤਾਲੀ ਸਾਲ ਸੀਗੀ ਤੇ ਸੰਜੇ ਸ਼ਾਹ ਮੂਲ ਰੂਪ ਦੇ ਵਿੱਚ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਤੇ ਬਿਜਲੀ ਵਿਭਾਗ ਦੇ ਵਿੱਚ Lineman ਵਜੋਂ ਇਹ ਜੋ ਵਿਅਕਤੀ ਸੀਗਾ ਉਹ ਕੰਮ ਕਰਦਾ ਸੀਗਾ ਤੇ ਬਾਅਦ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਬਿਜਲੀ ਠੀਕ ਕਰਨ ਲਈ ਜੋ ਕਿ ਲੋਕਾਂ ਦੀ ਸ਼ਿਕਾਇਤ ਦੇ ਉੱਪਰ ਪਹੁੰਚਿਆ ਜਾਂਦਾ ਹੈ। ਉੱਥੇ ਜਦੋਂ ਜੋ ਵਿਅਕਤੀ ਹੁੰਦਾ ਬਿਜਲੀ ਠੀਕ ਕਰਨ ਪਹੁੰਚਦਾ ਤਾਂ ਉੱਥੇ ਹੀ ਇਸ ਨੂੰ ਕਰੰਟ ਲੱਗ ਜਾਂਦਾ ਹੈ ਤੇ ਹਸਪਤਾਲ ਲਿਜਾਂਦੇ ਲਿਜਾਂਦੇ ਇਸ ਦੇ ਸਾਹ ਨਿਕਲ ਜਾਂਦੇ ਨੇ ਤੇ ਉੱਥੇ ਹੀ ਜੋ ਕਿ ਗੁੱਸਾ ਪ੍ਰਗਟ ਕਰਦਿਆਂ ਹੋਇਆ Lineman ਦੀ ਮੌਤ ਤੋਂ ਬਾਅਦ ਬਿਜਲੀ ਵਿਭਾਗ ਦਾ ਕੋਈ ਅਧਿਕਾਰੀ ਹਸਪਤਾਲ ਨਹੀਂ ਪਹੁੰਚਿਆ, ਜਦੋਂ ਕਿ ਉਦ ਤੱਕ Lineman ਨੂੰ ਸਰਕਾਰ ਤੋਂ ਮੁਆਵਜ਼ਾ ਨਹੀਂ ਮਿਲਦਾ। ਕੋਈ ਵੀ Lineman ਬਿਜਲੀ ਦੀ ਜੋ ਕਿ ਮੁਰੰਮਤ ਦਾ ਕੰਮ ਨਹੀਂ ਕਰੇਗਾ, ਇਹ ਜੋ ਗੱਲ ਕਹੀ ਜਾ ਰਹੀ ਹੈ। ਤੇ ਕਰਮਚਾਰੀ ਗੁਰਪ੍ਰੀਤ ਸਿੰਘ ਦੇ ਵੱਲੋਂ ਵੀ ਕਿਹਾ ਗਿਆ ਕਿ ਹਾਦਸੇ ਦੇ ਵਿੱਚ ਪਿੱਛੇ ਤੋਂ ਫੀਡਰ ਬੰਦ ਸੀਗਾ, ਪਰ ਲਾਈਨ ਦੇ ਵਿੱਚ ਸਟੋਰ ਹੋਈ ਬਿਜਲੀ ਕਾਰਨ ਜੋ ਵਿਅਕਤੀ ਸੀਗਾ ਉਸ ਨੂੰ ਕਰੰਟ ਲੱਗ ਗਿਆ।
ਸਰ, ਕੀ ਨਾਮ ਹੈ ਤੁਹਾਡਾ?
ਬਰੋਟਾ ਰੋਡ। ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਮੈਂ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ Lineman ਆ ਜੀ, ਸੀ ਐਚ ਬੀ।
ਅੱਛਾ ਜੀ, ਅੱਜ ਕੀ ਹਾਦਸਾ ਹੋਇਆ?
ਹਾਂਜੀ
ਅੱਜ ਤੁਸੀਂ ਸਿਵਲ ਹਸਪਤਾਲ ਚ ਆਏ ਹੋ।
ਹਾਂਜੀ ਹਾਦਸਾ ਸਰ ਸਾਡਾ ਨੌਜਵਾਨ ਸੀਗਾ ਜੀ, ਜੋ ਆਪਣੇ ਸਾਹਨੇਵਾਲ ਡਿਵੀਜ਼ਨ ਤੋਂ ਸੀਗੇ ਜੀ।
ਹੂੰ।
ਉਹ ਕੰਮ ਕਰਦੇ ਦੌਰਾਨ ਏ ਪੀ ਫੀਡਰ 'ਤੇ ਕੰਮ ਕਰਦੇ ਸੀਗੇ ਜੀ, ਅਤੇ ਉਹ ਪਿੱਛੋਂ ਜਦੋਂ ਲਾਈਨ ਬੰਦ ਕਰਵਾਈ ਅਤੇ ਉਹਨਾਂ ਨੇ ਜਦੋਂ ਆਪਣੇ ਟਰਾਂਸਫਾਰਮਰ ਦਾ ਸੁੱਚ ਕੱਟਿਆ ਜੀ, ਉਹਦੇ ਵਿੱਚੋਂ ਇੱਕ ਸੁੱਚ ਅੰਦਰ ਰਹਿ ਗਿਆ ਜੀ।
ਅੱਛਾ ਜੀ। ਅੱਛਾ ਜੀ।
ਬਟ ਦੱਸਿਆ ਜਾ ਰਿਹਾ ਕਿ ਜੇਈ ਨੇ ਇਹ ਗੱਲ ਕਹੀ ਕਿ ਹਾਂ ਲਾਈਨ ਬੰਦ ਹੋ ਚੁੱਕੀ ਹੈ, ਬਟ ਜਦੋਂ ਉੱਪਰ ਚੜ੍ਹੇ ਤਾਂ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਹਾਈ ਵੋਲਟੇਜ ਦਾ ਝਟਕਾ ਲੱਗਿਆ ਕਿ ਉਹ ਔਨ the spot ਨੀਚੇ ਗਿਰੇ ਜੀ। ਅਤੇ ਜਦੋਂ ਤੱਕ ਉਹਨਾਂ ਨੂੰ ਹੋਸਪਿਟਲ ਲੈ ਗਏ ਤਾਂ ਡਾਕਟਰਾਂ ਨੇ ਇਹ ਗੱਲ ਕਹਿ ਤੀ ਸੀ ਕਿ ਜੋ ਵਿਅਕਤੀ ਆ ਉਹਦੀ ਡੈਥ ਹੋ ਚੁੱਕੀ ਹੈ ਜੀ।
ਇਹ ਸਾਰਾ ਸਰ ਹਾਦਸਾ ਕਿੱਥੇ ਹੋਇਆ ਵਾ?
ਇਹ ਹਾਦਸਾ ਸਰ ਸਾਹਨੇਵਾਲ ਹੋਇਆ ਜੀ, ਸਾਹਨੇਵਾਲ ਏ ਪੀ ਫੀਡਰ 'ਤੇ ਸੀਗਾ ਜੀ, ਜੋ ਖੇਤਾਂ ਵਾਲਾ ਹੁੰਦਾ ਹੈ ਮੰਗਲੀ ਫੀਡਰ,
ਥਾਣੇ।
ਮੰਗਲੀ ਮੰਗਲੀ ਫੀਡਰ ਤੇ ਹੋਇਆ, ਚੰਡੀਗੜ੍ਹ ਰੋਡ ਤੇ, ਚੰਡੀਗੜ੍ਹ ਰੋਡ ਤੇ ਆਰ ਤੇ ਮਤਲਬ ਫੈਕਟਰੀ ਦੇ ਕੋਲੇ ਹੋਇਆ, ਚੰਡੀਗੜ੍ਹ ਰੋਡ ਤੇ
ਮੰਗਲੀ ਫੀਡਰ ਦੇ ਉੱਤੇ ਇਹ ਹਾਦਸਾ ਹੋਇਆ ਜੀ, ਚੰਡੀਗੜ੍ਹ ਰੋਡ 'ਤੇ ਜੀ ਫਰੰਟ। ਹਾਂਜੀ,
ਅੱਛਾ ਜੀ, ਕੋਈ ਸ਼ਿਕਾਇਤ ਵਗੈਰਾ ਆਈ ਸੀ ਇਹਨੂੰ ਜਾਂ ਇਹ ਆਪ ਅ, ਉੱਥੇ ਲੰਘਦੇ ਵੜਦੇ ਚੈਕਿੰਗ ਚੈਕਿੰਗ
ਨਹੀਂ ਕੰਪਲੇਂਟ 'ਤੇ ਗਿਆ ਸੀ ਜੀ ਮੁੰਡਾ।
ਕੰਪਲੇਂਟ ਤੇ ਗਿਆ।
ਵਗੈਰਾ ਵੀ ਕਰਦੇ ਸੀਗੇ?
ਨਹੀਂ ਚੈਕਿੰਗ ਨਹੀਂ ਜੀ, ਕੰਪਲੇਂਟ 'ਤੇ ਗਿਆ ਸੀ। ਉੱਥੇ ਲਾਈ ਲਾਈਟ ਦੀ ਪ੍ਰੋਬਲਮ ਸੀਗੀ ਜੀ, ਉੱਪਰੋਂ ਜੰਪਰ ਗਿਆ ਹੋਇਆ ਸੀ, ਉੱਥੇ ਮੁੰਡਾ ਠੀਕ ਕਰਨ ਗਿਆ ਸੀ ਲਾਈਟ, ਅਤੇ ਉਹ ਲਾਈਟ ਠੀਕ ਕਰਦੇ ਦੌਰਾਨ ਜਦੋਂ ਉਹਨਾਂ ਨੇ ਲਾਈਨ ਬੰਦ ਕਰਾਈ ਅਤੇ ਉਹ ਪਿੱਛੋਂ ਕੋਈ ਬੈਕ ਆਉਣ ਦੀ ਵਜ੍ਹਾ ਕਾਰਨ ਮੁੰਡੇ ਨੂੰ ਇੰਨਾ ਕੁ ਜ਼ਿਆਦਾ ਹਾਈ ਵੋਲਟੇਜ ਝਟਕਾ ਲੱਗਿਆ। ਪ੍ਰਵਾਸੀ ਵੀਰ ਸੀਗਾ ਜੀ ਸਾਡਾ, ਚਲੋ ਪ੍ਰਵਾਸੀ ਹੋਣ ਜੀ ਚਾਹੇ ਕੁਛ ਵੀ ਆ, ਇਨਸਾਨ ਤਾਂ ਇਨਸਾਨ ਹੀ ਹੈ ਜੀ, ਜਿਹੜੀ ਗੱਲ ਆ।
ਹੂੰ।
ਅਤੇ ਪ੍ਰਵਾਸੀ ਵੀਰ ਸੀ ਸਾਡਾ, ਅਤੇ ਪਿੱਛੇ ਜਿਹੜਾ ਉਹਨਾਂ ਦਾ ਪਰਿਵਾਰ ਰਹਿ ਗਿਆ, ਛੋਟੇ ਛੋਟੇ ਬੱਚੇ ਨੇ ਜੀ, ਅਤੇ ਉਹ ਵਿਚਾਰੇ ਰੋਂਦੇ ਨੇ, ਅਤੇ ਉਹਨਾਂ ਦਾ ਪਿੱਛੇ ਉਹੀ ਸਹਾਰਾ ਸੀਗਾ ਜੀ, ਉਹਨਾਂ ਦੇ ਸਿਰ 'ਤੇ ਜੋ ਪਰਿਵਾਰ ਦਾ ਪਾਲਣ ਪੋਸ਼ਣ ਚੱਲਦਾ ਪਿਆ ਸੀਗਾ।
ਕਿੰਨੀ ਕੁ ਦੇਰ ਤੋਂ ਕੰਮ ਕਰਦਾ ਸੀਗਾ ਇਹ?
ਉਹ ਤਕਰੀਬਨ ਕੁਛ ਸੱਤ ਅੱਠ ਸਾਲ ਤੋਂ ਕੰਮ ਕਰ ਰਹੇ ਸੀਗੇ ਜੀ ਮਹਿਕਮੇ ਦੇ ਵਿੱਚ। ਹਾਂਜੀ, ਨਹੀਂ ਪ੍ਰਾਈਵੇਟ ਮੁਲਾਜ਼ਮ ਸੀਗੇ ਜੀ, ਪੱਕੇ ਨਹੀਂ ਸੀਗੇ।
ਇਹ ਪੱਕੇ ਸੀ ਜਾਂ ਪ- ਅ, ਕੱਚੇ ਸੀ?
ਸੀ ਐਚ ਬੀ ਮੁਲਾਜ਼ਮ ਸੀਗੇ ਜੀ ਬਿਜਲੀ ਬੋਰਡ।
ਅੱਛਾ, ਕਿੰਨੀ ਦੇਰ ਤੋਂ ਸੀਗੇ ਇੱਥੇ ਮੁਲਾਜ਼ਮ ਤੈਨਾਤ ਸੀਗੇ ਇੱਥੋਂ ਦੀ ਕੱਚੇ 'ਚ?
ਉਹੀ ਛੇ ਸੱਤ ਸਾਲ ਤੋਂ ਸਰ, ਛੇ ਸੱਤ ਸਾਲ ਤੋਂ, ਉਸ ਟਾਈਮ ਤੋਂ ਕੱਚੇ ਹੀ ਨੇ ਜੀ ਕੰਟਰੈਕਟ।
ਅੱਛਾ, ਤੇ ਰਹਿਣ ਰਹਿਣ ਵਾਲੇ ਕਿੱਥੇ ਸੀਗੇ?
ਇਹ ਰਹਿਣ ਵਾਲੇ ਸਰ ਪ੍ਰਵਾਸੀ ਨੇ ਜੀ, ਸਮਸਤਪੁਰ ਦੇ ਨੇ ਜੀ।
ਅੱਛਾ, ਤੇ ਇੱਥੇ ਲੁਧਿਆਣੇ 'ਚ ਕਿੱਥੇ ਰਹਿੰਦੇ ਸੀਗੇ?
ਲੁਧਿਆਣੇ ਦੇ ਵਿੱਚ ਇਹ ਸ਼ਿਮਲਾਪੁਰੀ।
ਭਰੋਟਾ ਰੋਡ, ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਸੀ, ਪਿੱਪਲ, ਹਾਂਜੀ, ਪਿੱਪਲ ਚੌਂਕ ਕੋਲ।
ਸ਼ਿਮਲਾਪੁਰੀ ਰਹਿੰਦੇ। ਪਰਿਵਾਰ 'ਚ ਕੌਣ ਕੌਣ ਹੈਗਾ ਇਹਨਾਂ ਦੇ?
ਪਰਿਵਾਰ ਦੇ ਵਿੱਚ ਇਹਨਾਂ ਦੇ ਵਾਈਫ ਨੇ ਜੀ ਤੇ ਤਿੰਨ ਬੇਟੇ ਨੇ ਜੀ।
ਇਹ ਚੈੱਕ ਕਰਨ ਇਕੱਲੇ ਗਏ ਸੀ ਜਾਂ ਕਿਤੇ ਕਿੰਨ ਨਾਲ ਗਏ ਸੀਗੇ?
ਨਹੀਂ, ਇਹਨਾਂ ਦੇ ਨਾਲ ਹੋਰ ਵੀ ਸੀ ਇੱਕ ਮੁਲਾਜ਼ਮ ਜੀ।
ਅੱਛਾ, ਹੋਰ ਵੀ ਸੀਗਾ ਇੱਕ।
ਹਾਂਜੀ ਹਾਂ, ਉਹ ਉਹ ਠੀਕ ਨੇ ਜੀ, ਉਹ ਠੀਕ ਨੇ ਜੀ, ਉਹ ਥੱਲੇ ਸੀਗੇ ਜੀ।
ਉਹ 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 ਵੀ ਠੀਕ, ਉਹ ਠੀਕ ਹੈ ਜਾਂ ਉਹਨੂੰ ਵੀ ਲੱਗਿਆ ਕਰੰਟ? ਅੱਛਾ, ਲਾਪਰਵਾਹੀ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਉਹ ਥੱਲੇ ਸੀਗੇ ਜੀ।
ਕਿਸ ਕਿਹਦੀ ਲਾਪਰਵਾਹੀ ਦੇਖਦੇ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ?
ਲਾਪਰਵਾਹੀ ਜਿਹੜੀ ਹਲੇ ਤੱਕ ਹੈ ਜੀ, ਹਲੇ ਤੱਕ ਕੋਈ ਇਸ ਚੀਜ਼ ਦੀ ਠੋਸ ਜਾਂਚ ਨਹੀਂ ਹੋਈ ਹੈਗੀ ਕਿ ਲਾਪਰਵਾਹੀ ਕਿੱਦਾਂ ਹੋਈ ਆ, ਜਾਂ ਬੈਕ ਹੋਈ ਆ, ਜਾਂ ਪਿੱਛੋਂ ਲਾਈਨ ਪ੍ਰੋਪਰ ਤਰੀਕੇ ਨਾਲ ਬੰਦ ਨਹੀਂ ਹੋਈ। ਇਹ ਚੀਜ਼ ਹਜੇ ਪ੍ਰੋਪਰ ਤਰੀਕੇ ਨਾਲ ਪਤਾ ਨਹੀਂ ਲੱਗੀ। ਜਿੱਦਾਂ ਹੀ ਪਤਾ ਲੱਗੂਗੀ ਫਿਰ ਉਹਨੂੰ ਜ਼ਰੂਰ ਦੱਸਿਆ ਜਾਊਗਾ ਜੀ।
ਹੂੰ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਅਕਸਰ ਹੀ P S P C L ਮੁਲਾਜ਼ਮਾਂ ਨੇ ਧਰਨੇ ਵਗੈਰਾ ਲਾਏ ਸੀਗੇ, ਆਪਣੀ ਮੰਗਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਤੇ ਹੁਣ ਤੱਕ ਕਿੰਨੀਆਂ ਕੁ ਮੰਗਾਂ ਪੂਰੀਆਂ ਹੋ ਗਈਆਂ ਸੀਗੀਆਂ, ਤੇ ਹੁਣ ਇਹ ਇਹੋ ਜਿਹੇ ਹਾਦਸੇ ਹੁੰਦੇ, ਕਿ ਇਹਦਾ ਕੋਈ ਮੁਆਵਜ਼ਾ ਮਿਲਦਾ ਤੁਹਾਨੂੰ ਜਾਂ ਕੁਛ, ਜਾਂ ਆਪਣੀ ਰਿਸਕ 'ਤੇ ਤੁਸੀਂ ਕੰਮ ਕਰਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਇਹ ਸਮੇਂ-ਸਮੇਂ ਸਿਰ ਇਹ ਹਾਦਸੇ ਆ ਜਿਹੜੇ ਵਾਪਰਦੇ ਹੀ ਰਹਿੰਦੇ ਨੇ।
ਹੂੰ।
ਕੁਛ ਸਾਡੇ ਮੁਲਾਜ਼ਮ, ਜਿੱਦਾਂ ਅੱਜ ਸਾਡਾ ਵੀਰ ਸੀਗਾ, ਉਹਦੀ ਜਾਨ ਗਵਾ ਬੈਠਾ ਜੀ। ਕਈ ਸਾਡੇ ਮੁਲਾਜ਼ਮ ਇਹੋ ਜਿਹੇ ਵੀ ਨੇ ਜਿਹੜੇ ਆਪਣਾ ਅੰਗ ਪੈਰ ਗਵਾ ਬੈਠਦੇ ਨੇ ਜੀ। ਹੁਣ ਜਿਨ੍ਹਾਂ ਦੀ ਜਾਨ ਚਲੇ ਜਾਂਦੀ ਹੈ, ਉਹਨਾਂ ਨੂੰ ਤਾਂ ਸ- ਕੁਛ ਨਾ ਕੁਛ ਕੰਪਨੀ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਨਾ ਕੋਈ ਮੁਆਵਜ਼ਾ ਮਿਲ ਜਾਂਦਾ ਜੀ।
ਹੂੰ। ਜੀ।
ਬਟ ਜਿਹੜੇ ਹੁਣ ਆਪਣਾ ਅੰਗ ਪੈਰ ਗਵਾ ਬੈਠਦੇ ਆ ਜੀ, ਉਹਨਾਂ ਨੂੰ ਕੁਛ ਨਹੀਂ ਮਿਲਦਾ ਅਤੇ ਕੰਪਨੀ ਅਤੇ ਮਹਿਕਮਾ ਉਹਨਾਂ ਨੂੰ ਡਿਊਟੀ ਤੋਂ ਵੀ ਬਾਹਰ ਕੱਢ ਦਿੰਦਾ ਜੀ ਅਤੇ ਉਹਨਾਂ ਦਾ ਪਾਲਣ ਪੋਸ਼ਣ ਹੋਰ ਵੀ ਜ਼ਿਆਦਾ ਔਖਾ ਹੋ ਜਾਂਦਾ।
ਹੂੰ।
ਅਸੀਂ ਸਰਕਾਰ ਮੂਹਰੇ ਮਤਲਬ ਹ- ਆਏ ਦਿਨ ਹੀ ਧਰਨੇ ਮੁਜ਼ਾਹਰੇ ਕਰਦੇ ਰਹਿੰਦੇ ਹਾਂ ਜੀ, ਤਾਂ ਕਿ ਜਿਹੜਾ ਸਾਡਾ ਰੁਜ਼ਗਾਰ ਆ ਉਹਨੂੰ ਪੱਕਾ ਕੀਤਾ ਜਾਵੇ। ਜਿੱਦਾਂ ਬਾਕੀ ਦੇ ਮੁਲਾਜ਼ਮ ਨੇ ਜੀ, ਜੇ ਉਹਨਾਂ ਦੇ ਉਹਨਾਂ ਨੂੰ ਜਾਂ ਡਿਊਟੀ ਦੌਰਾਨ ਜਾਂ ਫਿਰ ਆਫ ਡਿਊਟੀ ਵੀ ਕੋਈ ਰੋਡ 'ਤੇ ਜਾਂਦਾ ਜਾਂ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਵਾਪਰਦਾ ਆ ਜਾਂ ਉਹਨਾਂ ਦੀ ਜਾਨ ਡੈਥ ਹੋ ਜਾਂਦੀ ਆ, ਅਤੇ ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਇੱਕ ਨੂੰ ਪੈਨਸ਼ਨ ਲੱਗਦੀ ਹੈ ਜੀ, ਅਤੇ ਉਸ ਤੋਂ ਬਾਅਦ ਜਿਹੜਾ ਡਿਊਟੀ ਦੇ ਯੋਗ ਹੁੰਦਾ ਜੀ, ਜਿਹੜਾ ਜੋਬ ਕਰ ਸਕਦਾ ਅਤੇ ਉਹਨੂੰ ਜੋਬ ਦਿੱਤੀ ਜਾਂਦੀ ਹੈ, ਉਹਨੂੰ ਨੌਕਰੀ ਦੇ ਦਿੱਤੀ ਜਾਂਦੀ ਹੈ ਸਰਕਾਰੀ, ਤਾਂ ਕਿ ਜਿਹੜਾ ਪਿੱਛੇ ਪਰਿਵਾਰ ਆ ਉਹਦਾ ਕਿਤੇ ਨਾ ਕਿਤੇ ਪਾਲਣ ਪੋਸ਼ਣ ਤਾਂ ਚੰਗਾ ਹੋ ਜਾਂਦਾ ਨਾ ਜੀ।
ਹੂੰ। ਹਾਂ। ਹੂੰ। ਹੂੰ। ਹੂੰ।
ਜਿਹੜਾ ਸਾਡੇ ਪ੍ਰਾਈਵੇਟ ਮੁਲਾਜ਼ਮ ਆ ਜੀ, ਇਹਦੇ ਵਿੱਚ ਨਾ ਤਾਂ ਕੋਈ ਮੁਆਵਜ਼ੇ ਦੀ ਕੋਈ ਬਹੁਤੀ ਵੱਡੀ ਰਕਮ ਆ ਜੀ, ਠੀਕ ਆ, ਤਾਂ ਕਿ ਵੀ ਲੰਬਾ ਸਮਾਂ ਤੱਕ ਵੀ ਪਰਿਵਾਰ ਦਾ ਪਾਲਣ ਪੋਸ਼ਣ ਚੰਗੇ ਤਰੀਕੇ ਨਾਲ ਹੋ ਸਕੇ, ਇਹ ਚੀਜ਼ ਹੈ ਜੀ।
ਹੂੰ। ਹੂੰ।
ਅਤੇ ਬਾਕੀ ਹੋਰ ਵੀ ਕੋਈ ਇੱਦਾਂ ਕੋਈ ਮੁਆਵਜ਼ਾ ਨਹੀਂ ਹੈ, ਜਿੱਦਾਂ ਕਿਸੇ ਦਾ ਅੰਗ ਚਲੇਗਾ ਉਹਦੇ ਲਈ ਕੋਈ ਮੁਆਵਜ਼ਾ ਨਹੀਂ ਜੀ ਹੈ। ਬਸ
ਅੱਛਾ, ਹੁਣ ਤੱਕ ਟੋਟਲ ਕਿੰਨੀਆਂ ਕੋਈ ਜਾਨਾਂ ਚਲੀ ਗਈਆਂ ਇਸ ਹਾਦਸੇ ਦੇ ਵਿੱਚ ਕਰੰਟ ਲੱਗਣ ਦੇ ਨਾਲ?
ਟੋਟਲ ਸਰ ਇਹਦੇ ਵਿੱਚ ਘੱਟ ਤੋਂ ਘੱਟ ਚਾਰ ਸਾਢੇ ਚਾਰ ਸੌ ਜਾਨਾਂ ਜਾ ਚੁੱਕੀਆਂ ਨੇ ਜੀ।
ਚਾਰ ਸੌ ਪਲੱਸ।
ਕੋਈ ਸਰਕਾਰ ਨੂੰ, ਤੁਸੀਂ ਸਰਕਾਰ ਨੂੰ ਮਿਲੇ ਜਾਂ ਕੋਈ ਵੱਡੇ ਅਧਿਕਾਰੀ ਮਿਲੇ, ਚੀਫ ਨੂੰ ਮਿਲੇ, ਇੰਜੀਨੀਅਰ ਚੀਫ ਨੂੰ ਮਿਲੇ, ਕਿ ਇੱਦਾਂ ਕਿਉਂ ਨਹੀਂ ਕੀਤਾ ਜਾ ਰਿਹਾ ਸਾਨੂੰ?
ਅਤੇ ਬਾਕੀ ਜੇ ਹਾਂਜੀ ਸਮੇਂ ਸਮੇਂ ਸਿਰ ਸਰ ਸਾਰਿਆਂ ਨਾਲ ਗੱਲ ਕੀਤੀ ਜਾ ਰਹੀ ਹੈ ਜੀ। ਪਿਛਲੇ ਦਿਨੀ ਵੀ ਸਾਡਾ ਦਿੜਬੇ ਦੇ ਵਿੱਚ ਵੀ ਧਰਨਾ ਰਿਹਾ ਜੀ, ਫਿਰ ਸਾਡਾ ਪਟਿਆਲੇ ਦੇ ਵਿੱਚ ਵੀ ਬੜਾ ਲੰਬਾ ਸਮਾਂ ਧਰਨਾ ਚੱਲਿਆ ਜੀ। ਅਸੀਂ ਮੈਨੇਜਮੈਂਟ ਦੇ ਨਾਲ ਵੀ ਇਹ ਗੱਲ ਕਰਦੇ ਰਹਿੰਦੇ ਹਾਂ, ਬਿਜਲੀ ਬੋਰਡ ਮੈਨੇਜਮੈਂਟ ਦੇ ਨਾਲ ਵੀ ਸਾਡੀ ਗੱਲ ਹੁੰਦੀ ਆ, ਸਾਡੀ ਸਰਕਾਰ ਦੇ ਨਾਲ ਵੀ ਗੱਲ ਹੁੰਦੀ ਆ। ਸਮੇਂ ਸਮੇਂ ਸਿਰ ਅਸੀਂ ਬੜੇ ਲੰਬੇ ਸਮੇਂ ਤੋਂ ਇਹ ਪ੍ਰੋਟੈਸਟ ਕਰ ਰਹੇ ਹਾਂ, ਆਪਣਾ ਆਪਣੀਆਂ ਮੰਗਾਂ ਰੱਖ ਰਹੇ ਹਾਂ, ਤਾਂ ਕਿ ਸਾਡਾ ਜਿਹੜਾ ਰੁਜ਼ਗਾਰ ਆ ਉਹਨੂੰ ਪੱਕਾ ਕੀਤਾ ਜਾਵੇ, ਸਾਨੂੰ ਪਰਮਾਨੈਂਟ ਕੀਤਾ ਜਾਵੇ, ਤਾਂ ਕਿ ਅਸੀਂ ਵੀ ਆਪਣੀ ਨੌਕਰੀ ਨੂੰ ਬੇਖੌਫ ਹੋ ਕੇ ਕਰੀਏ, ਤਾਂ ਕਿ ਸਾਨੂੰ ਪਤਾ ਹੋਵੇ ਕਿ ਜੇਕਰ ਸਾਨੂੰ ਬਾਈ ਚਾਂਸ ਕੋਈ ਹਾਦਸਾ ਸਾਡੇ ਨਾਲ ਵਾਪਰ ਜਾਂਦਾ, ਸਾਡਾ ਪਿੱਛੇ ਦਾ ਪਰਿਵਾਰ ਆ ਜਿਹੜਾ ਉਹ ਰੁਲੂਗਾ ਨਹੀਂ, ਉਹਦਾ ਪਾਲਣ ਪੋਸ਼ਣ ਫੇਰ ਵੀ ਚੱਲ ਸਕਦਾ ਆ।
ਅੱਛਾ ਸਰ, ਇਹ ਜਿਹੜੇ ਜਿਹਨਾਂ ਦੀ ਮੌਤ ਹੋਈ ਹੈ, ਕੀ ਨਾਮ ਆ ਉਹਦਾ?
ਸੰਜੇ ਸ਼ਾਹ।
ਸੰਜੇ ਸ਼ਾਹ ਜੀ।
ਸੰਜੇ ਸ਼ਾਹ ਜੀ।
ਸ਼ਾਹ ਜੀ।
ਅੱਛਾ, ਤੇ ਇਹਨਾਂ ਦੀ ਕਿੰਨੀ ਉਮਰ ਹੋਣੀ ਕਰ- ਕਰੀਬ?
ਇਹਨਾਂ ਦੀ ਉਮਰ ਕੁਛ ਜ਼ਿਆਦਾ ਨਹੀਂ ਜੀ, ਕੁਛ ਪੰਤਾਲੀ ਛਿਆਲੀ ਸਾਲ ਦੀ ਉਮਰ ਹੈ ਜੀ।
ਅੱਛਾ,
ਬੱਚੇ ਵੀ ਉਹਨਾਂ ਦੇ ਬਹੁਤ ਛੋਟੇ ਨੇ ਜੀ।
ਹੈਂ, ਅੱਛਾ ਜੀ। ਤੇ ਇਹ ਇਹ ਡਿਊਟੀ ਕਿੰਨੇ ਵਜੇ ਤੇ ਗਏ ਸੀਗੇ?
ਇਹ ਡਿਊਟੀ ਦੋ ਵਜੇ ਤੋਂ ਗਏ ਸੀਗੇ ਜੀ।
ਦੋ ਵਜੇ ਗਏ। ਇਹ ਹਾਦਸਾ ਕਦੋਂ ਵਾਪਰਿਆ?
ਹਾਂਜੀ। ਇਹ ਹਾਦਸਾ ਕੁਛ ਆਹੀ ਤਾਂ ਡੇਢ ਕੁ ਵਜੇ ਦੇ ਕਰੀਬ ਹੈ।
ਡੇਢ ਕੁ ਵਜੇ ਗਏ, ਦੁਪਹਿਰ ਦੇ?
ਹਾਂਜੀ ਹਾਂਜੀ, ਦੁਪਹਿਰ ਦੇ ਜੀ।
ਠੀਕ ਹੈ ਜੀ। ਤੇ ਘਰ ਦੇ ਨੂੰ ਇਨਫੋਰਮ ਹੋ ਚੁੱਕਾ ਹੈ?
ਹਾਂਜੀ।